ਪੰਜਾਬ ਵਿੱਚ ਲਗਾਤਾਰ ਹੋ ਰਹੀ ਬਰਸਾਤ ਨਾਲ ਜਿਨ੍ਹਾਂ ਇਲਾਕਿਆਂ ਵਿੱਚ ਹੜ੍ਹ ਆ ਗਏ ਸਨ, ਉਹਨਾਂ ਹੜ੍ਹ ਪੀੜਤ ਪਰਿਵਾਰਾਂ ਲਈ ਗਗਨਦੀਪ ਸਿੰਘ, ਪ੍ਰਧਾਨ ਗੁਰਾਇਆ ਮੋਬਾਈਲ ਐਸੋਸੀਏਸ਼ਨ ਦੇ ਉਦਮ ਸਦਕਾ ਇਲਾਕੇ ਭਰ ਦੇ ਸਹਿਯੋਗ ਨਾਲ ਵੱਖ-ਵੱਖ ਤਰ੍ਹਾਂ ਦਾ ਰਾਸ਼ਨ ਇਕੱਠਾ ਕੀਤਾ ਗਿਆ, ਜੋ ਕਿ ਅੱਜ ਗੁਰਾਇਆ ਤੋਂ ਰਵਾਨਾ ਕੀਤਾ ਗਿਆ। ਇਸ ਸੰਬੰਧੀ ਗਗਨਦੀਪ ਨੇ ਦੱਸਿਆ ਕਿ ਹੜ੍ਹ ਪੀੜਤ ਪਰਿਵਾਰਾਂ ਲਈ ਤਿੰਨ ਟਰਾਲੀਆਂ, ਜਿਨ੍ਹਾਂ ਵਿੱਚ ਰਾਸ਼ਨ, ਦਵਾਈਆਂ, ਪੀਣ ਵਾਲਾ ਪਾਣੀ ਅਤੇ ਹੋਰ ਸਮਾਨ ਡੇਰਾ ਬਾਬਾ ਨਾਨਕ ਗੁਰਦਾਸਪੁਰ ਲਈ ਭੇਜਿਆ ਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਗਗਨ, ਮੋਬਾਈਲ ਯੂਨੀਅਨ ਪ੍ਰਧਾਨ ਗੁਰਾਇਆ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਹੜ੍ਹਾਂ ਨੇ ਬਹੁਤ ਤਬਾਹੀ ਮਚਾਈ ਹੈ ਪੰਜਾਬ ਵਿੱਚ। ਅਸੀਂ ਹੜ੍ਹ ਪੀੜਤਾਂ ਲਈ ਰਸਦ ਲੈ ਕੇ ਚੱਲੇ ਹਾਂ ਬਹੁਤ ਭਾਰੀ ਮਾਤਰਾ ਵਿੱਚ। ਮੇਰੇ ਵੀਰ ਜਿੰਨੇ ਵੀ ਖੜ੍ਹੇ ਹਨ, ਇਹਨਾਂ ਨੇ ਬਹੁਤ ਸਹਿਯੋਗ ਦਿੱਤਾ ਹੈ। ਗੁਰਾਇਆ ਵਾਸੀਆਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਹੈ। ਐਨ ਆਰ ਆਈ ਵੀਰਾਂ ਦੇ ਸਹਿਯੋਗ ਆਏ ਹਨ। ਅਸੀਂ ਬਹੁਤ ਜ਼ਿਆਦਾ ਮਾਤਰਾ ਵਿੱਚ ਰਸਦ ਲੈ ਕੇ ਚੱਲੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜਿਵੇਂ ਤੁਹਾਨੂੰ ਪਤਾ ਹੈ ਕਿ ਪੂਰੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਬਹੁਤ ਜ਼ਿਆਦਾ ਮਾਰ ਪਈ ਹੋਈ ਹੈ, ਪਾਣੀ ਦੇ ਨਾਲ ਜੂਝ ਰਹੇ ਨੇ ਸਾਰੇ ਇਲਾਕੇ। ਸੋ ਉਸ ਸਿਲਸਿਲੇ ਦੇ ਵਿੱਚ ਸਾਡੇ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਗਗਨ ਭਾਜੀ ਹੋਣੀ ਗੁਰਾਇਆਂ ਤੋਂ ਜਿਹੜੀ ਸੇਵਾ ਕਰਨ ਦੀ ਮੁੱਦ ਮੁਹਿੰਮ ਚਲਾਈ ਸੀ, ਤੇ ਉਸ ਦੇ ਸਿਲਸਿਲੇ ਦੇ ਵਿੱਚ ਜਿੰਨੇ ਵੀ ਸਾਡੇ ਸੇਵਾਦਾਰ, ਵਲੰਟੀਅਰ ਵੀਰ, ਐਨ ਆਰ ਆਈ ਭਰਾ ਜਾਂ ਜਿੱਦਾਂ ਦੀ ਵੀ ਜਿੰਨੀ ਫਿਜ਼ੀਕਲੀ ਤੇ ਨਾਲ ਫਾਈਨੈਂਸ਼ੀਅਲੀ ਹੈਲਪ ਕੀਤੀ ਆ, ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ। ਸੋ ਅੱਜ ਅਸੀਂ ਰਾਸ਼ਨ, ਤੇਲ, ਡੇਲੀ ਦੀ ਜਿੰਨੀ ਵੀ ਯੂਜ਼ ਹੋਣ ਵਾਲੀ ਸਮੱਗਰੀ, ਮੈਡੀਕਲ ਸਹਾਇਤਾ, ਫਸਟ ਐਡ ਤੇ ਨਾਲ ਕੋਸਮੈਟਿਕ ਜਾਂ ਹੋਰ ਵੀ ਲੋੜੀਂਦਾ ਚੀਜ਼ਾਂ ਅਸੀਂ ਲੈ ਕੇ ਅੱਜ ਗੁਰਦਾਸਪੁਰ ਏਰੀਆ ਉੱਥੇ ਅਸੀਂ ਕੂਚ ਕਰਨ ਜਾ ਰਹੇ ਹਾਂ। ਸੋ ਜਿੰਨੇ ਵੀ ਵੀਰਾਂ ਨੇ ਸਾਡਾ ਸਾਥ ਦਿੱਤਾ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਬੜੀ ਮਿਹਰਬਾਨੀ।